NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ 1 ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ 30 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। 31 ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ 1 ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਹੀ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਨ, ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰੱਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵਾਂਸ਼ਹਿਰ ਦੀ ਪ੍ਰਸਿੱਧ NGO ਉਪਕਾਰ ਸੁਸਾਇਟੀ ਨਵਾਂਸ਼ਹਿਰ ਦੇ ਵੱਲੋਂ ਬਾਬਾ ਵਜ਼ੀਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਸਲੋਹ ਰੋਡ, ਨਵਾਂਸ਼ਹਿਰ ਵਿਖੇ ਪੇਂਟਿੰਗ ਮੁਕਾਬਲੇ ਕਰਵਾਏ। ਸੁਸਾਇਟੀ ਵੱਲੋਂ ਮੁਕਾਬਲਿਆਂ ਵਿੱਚ ਭਾਗ ਲੈਣ ਵਾਲੇ ਬੱਚਿਆਂ ਨੂੰ ਸਰਟੀਫਿਕੇਟ ਅਤੇ ਯਾਦਗਾਰੀ ਚਿੰਨ੍ਹ ਵੀ ਦਿੱਤੇ ਗਏ। ਇਹ ਜਾਣਕਾਰੀ ਪ੍ਰਧਾਨ ਸਰਦਾਰ JS Giddha ਅਤੇ ਸ਼੍ਰੀ ਦੇਸਰਾਜ ਬਾਲੀ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਸਕੂਲ ਦੇ ਪ੍ਰਿੰਸੀਪਲ ਸ਼੍ਰੀ ਜਸਵੀਰ ਸਿੰਘ ਹੋਰਾਂ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਇਹ ਜਨਰਲ ਸਕੱਤਰ ਨੇ, ਹਾਂ, ਸੈਕਟਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ, ਜਿਹੜੇ ਕਿ ਸੜਕਾਂ ਦੇ ਉੱਤੇ ਟੋਏ ਭਰਦੇ ਆ, ਸੜਕਾਂ ਰਿਪੇਅਰ ਵੀ ਕਰਵਾਉਂਦੇ ਆ, ਆਪ ਹੋ ਕੇ ਕਰਦੇ ਆ, ਬੂਟਿਆਂ ਨੂੰ ਪਾਣੀ ਲਾਉਂਦੇ ਆ। ਬਹੁਤ ਵੱਡੀ ਸੇਵਾ ਇਹਨਾਂ ਦੀ ਹੈਗੀ ਆ। ਤੇ ਉਹਨਾਂ ਦੇ ਨਾਲ ਬੇਟੀ ਆਪਣੇ ਸਿਮਰਨਜੀਤ ਤੱਖੀ ਸਾਡੇ ਉਪਕਾਰ ਯੁਵਾ ਕਲੱਬ ਦੇ ਕੈਸ਼ੀਅਰ ਹਨ। ਮੈਡਮ ਸਰਜੀਤ ਕੌਰ ਡੁਲਕੂ, ਮੀਤ ਪ੍ਰਧਾਨ ਉਪਕਾਰ ਸੁਸਾਇਟੀ, ਬੀਬੀ ਹਰਬੰਸ ਕੌਰ ਜੀ, ਐਡਵਾਈਜ਼ਰ ਉਪਕਾਰ ਸੁਸਾਇਟੀ, ਤੇ ਨਾਲ ਹਨ ਸ਼੍ਰੀ ਦੇਸਰਾਜ ਬਾਲੀ, ਸਾਡੇ ਪ੍ਰੈਸ ਸਕੱਤਰ, ਔਰ ਸ਼੍ਰੀ ਜਲਿੰਦਰਪਾਲ ਸਿੰਘ ਜੀ, ਸਾਬਕਾ ਪੋਸਟ ਮਾਸਟਰ, ਔਰ ਸਾਡੇ ਉਪਕਾਰ ਜੀ, ਜਿਹੜੇ ਕਿ ਉਪਕਾਰ ਦੇ ਮੈਂਬਰ ਹਨ ਤੇ ਸਟਾਫ ਮੈਂਬਰ ਸਾਹਿਬਾਨ, ਪਿਆਰੇ ਬੱਚਿਓ, ਮੈਂ ਕਿਸੇ ਦਾ ਨਾਮ ਲੈਣ ਤੋਂ ਭੁੱਲ ਗਿਆ ਹੋਵਾਂ ਤਾਂ ਖਿਮਾ ਮੰਗਦਾ ਪਹਿਲਾਂ ਹੀ। ਅੱਜ ਤੁਹਾਡੇ ਸਕੂਲ ਦੇ ਵਿੱਚ ਬੱਚਿਆਂ ਨੇ ਨਾ ਸਪੌਟ ਪੇਂਟਿੰਗ ਬਣਾਈ, ਪੇਂਟਿੰਗਸ ਬਣਾਈਆਂ ਜਿਹਦੇ ਵਿੱਚ ਇਹ ਦੱਸਿਆ ਕਿ ਨਸ਼ੇ ਮਾੜੇ ਹੁੰਦੇ ਆ, ਨਸ਼ੇ ਮਾੜੇ ਆ, ਕਿਉਂਕਿ ਨਸ਼ਿਆਂ ਦੇ ਨਾਲ ਸਮਾਜ ਦੇ ਵਿੱਚ ਬੜੀਆਂ ਦਿੱਕਤਾਂ ਹੈਗੀਆਂ। ਬਹੁਤੇ ਘਰਾਂ ਦੇ ਵਿੱਚ ਲੜਾਈਆਂ ਝਗੜੇ, ਨਸ਼ੇ ਵਿੱਚ ਜਿਹੜਾ ਆਦਮੀ ਆ ਉਹ ਆਪਣੇ ਬਾਲ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਖਤਮ ਕਰ ਦਿੰਦਾ, ਪੈਸੇ ਧੇਲੇ ਵੱਲੋਂ ਵੀ। ਤੇ ਹੁਣ ਖਬਰਾਂ ਆਉਣੀਆਂ, ਅੱਜ ਖਬਰ ਲੱਗੀ ਸੀ, ਮੈਂ ਸਵੇਰੇ ਪੜ੍ਹਦਾ ਸੀ ਕਿ ਆਪਣੀ ਵਾਈਫ ਨੂੰ, ਆਪਣੇ ਬੱਚੇ ਨੂੰ ਵੀ ਮਾਰਤਾ। ਇੱਦਾਂ ਦੇ ਜਿਹੜੇ ਜੁਰਮ ਆ ਜਿੰਨੇ ਵੀ, ਉਹ ਨਸ਼ੇ, ਉਹਦਾ ਜੜ੍ਹ ਨਸ਼ੇ ਆ। ਔਰ ਇਹਨਾਂ ਦੇ ਨਾਲ ਪੰਜਾਬ ਦੇ ਵਿੱਚ ਐਡਾ ਨੁਕਸਾਨ ਹੋ ਰਿਹਾ ਇਸ ਵੇਲੇ, ਸਭ ਤੋਂ ਵੱਡੀ ਜਿਹੜੀ ਬਿਪਤਾ ਹੈ ਉਹ ਨਸ਼ਿਆਂ ਦੀ ਹੈ। ਤੁਸੀਂ ਆਉਣ ਵਾਲਾ ਇੰਡੀਆ ਤੁਹਾਡੇ ਵਿੱਚ ਆ, ਤੁਸੀਂ ਕੱਲ੍ਹ ਦਾ ਜਿਹੜਾ ਇੰਡੀਆ ਤੁਹਾਡੇ ਹੱਥ 'ਚ ਆ। ਇਹ ਇੰਡੀਆ ਨੇ ਕਿੱਧਰ ਨੂੰ ਜਾਣਾ, ਇਹਦਾ ਫੈਸਲਾ ਹੁਣ ਤੁਹਾਡੇ ਵਿੱਚ ਹੋਣਾ। ਜੇ ਤੁਹਾਡੇ ਵਿੱਚ ਹੀ ਪਤਾ ਨਹੀਂ ਕਿਵੇਂ ਕਿਹੜੇ ਕਿਹੜੇ ਅਹੁਦੇ 'ਤੇ ਪਹੁੰਚਣਾ, ਕਿਹਨੇ ਡਾਕਟਰ ਬਣਨਾ, ਕਿਹਨੇ ਵਕੀਲ ਬਣਨਾ, ਕਿਹਨੇ ਇੰਜੀਨੀਅਰ ਬਣਨਾ, ਕਿਹਨੇ ਡੀਸੀ ਬਣਨਾ, ਕਿਹਨੇ ਐਸਐਸਪੀ ਬਣਨਾ, ਇਹ ਪਰਮਾਤਮਾ ਨੂੰ ਪਤਾ ਹੈ। ਔਰ ਜੇ ਅੱਜ ਤੁਹਾਡੇ ਮਨ ਦੇ ਵਿੱਚ ਇਹ ਗੱਲ ਜਾਊਗੀ ਤਾਂ ਉਹਦਾ ਅਸਰ ਹੋਣਾ, ਕਿਉਂਕਿ ਜਿਹੜੇ ਸਾਡੀ ਉਮਰ ਦੇ ਲੋਕ ਆ ਉਹਨਾਂ ਨੇ ਜੋ ਕਰਨਾ ਸੀ ਕਰ ਲਿਆ, ਜੋ ਬਣਨਾ ਸੀ ਬਣ ਲਿਆ। ਜਿਹੜਾ ਨਵਾਂ ਨੌਜਵਾਨ ਆ ਸਾਡੇ ਵਿੱਚ, ਕੱਲ੍ਹ ਦੇ ਫਿਊਚਰ ਆ, ਤੇ ਉਹ ਕੱਲ੍ਹ ਦੀ ਦੁਨੀਆ ਤੁਹਾਡੇ ਵਿੱਚ ਆ। ਸੋ ਅਸੀਂ ਪੇਂਟਿੰਗ ਬਣਾਉਣ ਦਾ ਮਤਲਬ ਹੈ, ਜਦੋਂ ਇੱਕ ਬੱਚੇ ਨੇ ਬਣਾਈ ਤਾਂ ਉਹਦੇ ਘਰ ਦੇ ਭੈਣ ਭਰਾਵਾਂ ਨੇ, ਮਾਪਿਆਂ ਨੇ ਵੀ ਸਲਾਹ ਦਿੱਤੀ ਹੋਊਗੀ, ਤੂੰ ਇਹ ਬਣਾਈ, ਇਹ ਬਣਾਈ। ਉਹ ਫਿਰ ਘਰ ਦੇ ਵਿੱਚ ਪਹਿਲਾਂ ਹੀ ਇੱਕ ਬੱਚੇ ਦੇ ਨਾਲ ਪੰਜ ਸੱਤ ਜਣੇ ਪਹਿਲਾਂ ਹੀ ਉਹ ਡਰਾਇੰਗ ਦੇ ਵਿੱਚ ਖੁੱਭੇ ਹੋਏ ਨੇ, ਉਹਨਾਂ ਨੇ ਸਲਾਹ ਦਿੱਤੀ ਹੋਊਗੀ, ਆਈਡੀਆ ਦਿੱਤਾ ਹੋਊਗਾ, ਫਿਰ ਟੀਚਰ ਦਾ ਆਈਡੀਆ, ਫਿਰ ਕਲਾਸ ਫੈਲੋ ਜਿਹੜੇ ਉਹ ਆਈਡੀਆ ਦਿੰਦੇ ਆ। ਸੋ ਜਿਹੜੀਆਂ ਡਰਾਇੰਗਾਂ ਬਣਾਈਆਂ ਉਹ ਸਾਡੇ ਪੰਜ ਮੈਂਬਰੀ ਜੱਜ ਮੰਡਲੀ।
ਸਭ ਤੋਂ ਪਹਿਲਾਂ ਤਾਂ ਮੈਂ ਕਿਉਂਕਿ ਪਹਿਲਾਂ ਮੈਨੂੰ ਬੁੱਢਾ ਸਾਹਿਬ ਜੀ ਨੇ ਦੱਸਿਆ ਕਿ ਜੋ ਤੁਸੀਂ ਅੱਜ ਇਹ ਮੈਸੇਜ ਦਿੱਤਾ ਨਸ਼ਿਆਂ ਦੇ ਖਿਲਾਫ, ਜੋ ਤੁਸੀਂ ਡਰਾਇੰਗ ਬਣਾਈ ਹੈ, ਇਹ ਤੁਸੀਂ ਬਹੁਤ ਮਿਹਨਤ ਕੀਤੀ ਆ। ਸਾਰੇ ਬੱਚਿਆਂ ਨੇ ਅਸੀਂ ਵਿੱਚ ਦੇਖ ਰਹੇ ਸੀ, 10 ਵਜੇ ਬੈਠੇ ਨੇ, ਸਾਰਿਆਂ ਨੇ ਬਹੁਤ ਵਧੀਆ ਤੇ ਆਪਣੇ ਆਪਣੇ ਤਰੀਕੇ ਦੇ ਨਾਲ ਵਧੀਆ ਪੇਂਟਿੰਗਾਂ ਬਣਾਈਆਂ ਤੇ ਜੋ ਉਹਨਾਂ ਦਾ ਮੈਸੇਜ ਸੀ, ਮੈਸੇਜ ਵੀ ਸਾਰਿਆਂ ਦਾ ਬਹੁਤ ਵਧੀਆ ਸੀਗਾ। ਤੇ ਆਪਾਂ ਜੇ ਇਹਨੂੰ ਆਪਣੇ ਜੀਵਨ ਦੇ ਵਿੱਚ ਇਹ ਗੱਲ ਪੱਕੀ ਕਰ ਲਈਏ ਕਿ ਆਪਾਂ ਨਸ਼ਿਆਂ ਤੋਂ ਬਚਣਾ, ਆਪਣੇ ਆਪ ਨੂੰ ਜੀਵਨ ਬਚਾਉਣਾ, ਆਪਣਾ ਜੀਵਨ, ਤਾਂ ਅਸੀਂ ਆਪਣਾ ਪਰਿਵਾਰ, ਆਪਣਾ ਸਮਾਜ, ਸਾਰੇ ਨਸ਼ਿਆਂ ਤੋਂ ਬਚਾ ਸਕਦੇ ਹਾਂ। ਉਹ ਸਾਰਿਆਂ ਦੀਆਂ ਪੇਂਟਿੰਗਾਂ ਬਹੁਤ, ਸਾਰਿਆਂ ਬੱਚਿਆਂ ਨੂੰ ਬਹੁਤ ਮੁਬਾਰਕ ਹੋਇਆ, ਸਾਰੇ ਹੀ ਵਧਾਈ ਦੇ ਪਾਤਰ ਆ।
ਮੁਕਾਬਲੇ ਕਰਾਏ ਗਏ ਬੱਚਿਆਂ ਦੇ, ਉਹਦੇ ਸੰਬੰਧੀ ਜਾਣਕਾਰੀ ਦਿਓ।
ਹਾਂਜੀ, ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮਹਾਂਪੁਰਸ਼ਾਂ ਦੇ ਨਾਮ ਤੇ ਸਥਾਪਿਤ ਬਾਬਾ ਵਜ਼ੀਰ ਸਿੰਘ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਸਲੋ ਰੋਡ ਤੇ ਸਥਾਪਿਤ ਹੈ, ਇੱਥੇ ਬੱਚਿਆਂ ਨੂੰ ਇਹ ਦਿੱਤਾ ਗਿਆ ਆਈਡੀਆ ਕਿ ਤੁਸੀਂ ਨਸ਼ਿਆਂ ਦੇ ਉੱਤੇ ਪੇਂਟਿੰਗ ਪਾਰਟੀਸਪੇਸ਼ਨ ਕਰੋ, ਪੇਂਟਿੰਗ ਬਣਾਓ ਕਿ ਨਸ਼ਿਆਂ ਦੀ ਰੋਕਥਾਮ ਲਈ ਤੁਹਾਡੇ ਕੋਲ ਕੀ ਕੀ ਆਈਡੀਆਜ਼ ਨੇ। ਕਹਿੰਦੇ ਆ ਕਿ ਅੱਜ ਦੇ ਕੰਪਿਊਟਰ ਦੇ ਯੁੱਗ ਦੇ ਬੱਚੇ ਕਈ ਵਾਰੀ ਸਾਡੇ ਵੱਡਿਆਂ ਸਿਆਣਿਆਂ ਤੋਂ ਵੀ ਜ਼ਿਆਦਾ ਵਧੀਆ ਆਈਡੀਆ ਲੈ ਕੇ ਆਉਂਦੇ ਨੇ ਔਰ ਇਹ ਅਸੀਂ ਅੱਜ ਜੋ ਬੱਚਿਆਂ ਨੂੰ ਮੌਕਾ ਦਿੱਤਾ ਹੈ, ਉਹਦੇ ਉੱਤੇ ਹੁਣੇ ਹੀ ਉਹਦੀ ਜੱਜਮੈਂਟ ਹੋਣੀ ਹੈ। ਉਹਦੇ ਵਿੱਚੋਂ ਪਹਿਲੀਆਂ ਤਿੰਨ ਪੋਜੀਸ਼ਨਾਂ, ਫਸਟ, ਸੈਕਿੰਡ, ਥਰਡ, ਜੋ ਬੱਚੇ ਆਉਣਗੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਔਰ ਜੋ ਟੋਟਲ ਪਾਰਟੀਸਪੇਸ਼ਨ ਹੈ, ਸਾਰਿਆਂ ਨੂੰ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਵੱਲੋਂ ਸਰਟੀਫਿਕੇਟ ਦਿੱਤੇ ਜਾਣੇ ਆ। ਇਸ ਸਕੂਲ ਦਾ ਬੜਾ ਸਹਿਯੋਗ ਹੈ। ਇੱਥੇ ਦੇ ਪ੍ਰਿੰਸੀਪਲ ਸ਼੍ਰੀ ਜਸਵੀਰ ਸਿੰਘ ਜੀ ਅਤੇ ਉਹਨਾਂ ਦਾ ਸਟਾਫ ਬਹੁਤ ਸਹਿਯੋਗੀ ਆ। ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਉਸੇ ਵੇਲੇ ਪ੍ਰਵਾਨ ਕੀਤੀ ਔਰ ਇਸ ਸੰਸਥਾ ਨਾਲ ਜੁੜੇ ਬਹੁਤ ਹੀ ਵਧੀਆ ਸਮਾਜ ਸੇਵਕ ਸਰ ਬਿਕਰਮਜੀਤ ਸਿੰਘ ਜੀ, ਸਾਬਕਾ ਪ੍ਰਿੰਸੀਪਲ, ਭਾਵੇਂ ਉਹ ਵਿਦੇਸ਼ 'ਚ ਬੈਠੇ ਹਨ, ਉਹਨਾਂ ਨੇ ਵੀ ਇਸ ਉਪਕਾਰ ਦੇ ਨਾਲ ਜੁੜੇ ਨੇ, ਉਹਨਾਂ ਨੇ ਵੀ ਇਹਦੇ ਵਿੱਚ ਸਹਿਯੋਗ ਕੀਤਾ ਹੈ। ਤੋਂ ਦੇਖਦੇ ਹਾਂ ਕਿ ਬੱਚਿਆਂ ਦੇ ਇਹ ਜਿਹੜੇ ਆਈਡੀਆਜ਼ ਉਹ ਕੀ ਕੀ ਆਉਂਦੇ ਨੇ ਸਾਡੇ ਸਾਹਮਣੇ।
ਸਰ, ਇਹ ਤੋਂ ਪਹਿਲਾਂ ਵੀ ਕਿਤੇ ਪੇਂਟਿੰਗ ਮੁਕਾਬਲੇ ਕਰਾਏ?
ਹਾਂਜੀ, ਇਸ ਤੋਂ ਪਹਿਲਾਂ ਅਸੀਂ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਔਰ ਪ੍ਰਕਾਸ਼ ਮਾਡਲ ਸੀਨੀਅਰ ਸੈਕੰਡਰੀ ਸਕੂਲ ਨਵਾਂਸ਼ਹਿਰ ਦੇ ਵਿੱਚ ਵੀ ਇਹ ਕਰ ਚੁੱਕੇ ਹਾਂ। ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਸਾਡੇ ਲੰਬੇ ਚੌੜੇ ਭਾਸ਼ਣ ਆ, ਉਹਦੇ ਨਾਲੋਂ ਬੱਚਿਆਂ ਦੀ ਇਨਵੋਲਵਮੈਂਟ ਆਪਣੇ ਉਹਨਾਂ ਦੇ ਭਾਸ਼ਣਾਂ ਦੇ ਵਿੱਚ, ਉਹਨਾਂ ਦੇ ਗੀਤ ਕਵਿਤਾਵਾਂ ਦੇ ਵਿੱਚ, ਉਹਨਾਂ ਦੀਆਂ ਸਪੋਟ ਪੇਂਟਿੰਗ ਦੇ ਰਾਹੀਂ ਜ਼ਿਆਦਾ ਪ੍ਰਗਟ ਹੁੰਦੇ ਆ ਔਰ ਉਹਨਾਂ ਦੇ ਸਾਥੀ ਬੱਚਿਆਂ ਦੇ ਜਿਹੜੇ ਆ, ਉਹ ਉਹਨਾਂ ਨੂੰ ਬੜੇ ਧਿਆਨ ਨਾਲ ਉਹਨਾਂ ਦੇ ਦੇਖਦੇ ਆ, ਸੁਣਦੇ ਆ, ਉਹਨਾਂ ਦੀਆਂ ਡਰਾਇੰਗਾਂ ਨੂੰ ਦੇਖਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਮੇਰਾ ਸਾਥੀ ਆ, ਮੇਰੀ ਕਲਾਸ 'ਚ ਪੜ੍ਹਦਾ ਹੈ। ਔਰ ਇਹਦੇ ਨਾਲ ਕੀ ਹੁੰਦਾ ਕਿ ਜਦੋਂ ਇੱਕ ਬੱਚਾ ਪੇਂਟਿੰਗ 'ਚ ਪਾਰਟੀਸਪੇਸ਼ਨ ਉਹਦੀ ਹੁੰਦੀ ਆ, ਉਹ ਤਾਂ ਘਰ ਜਾ ਕੇ ਮੰਮੀ ਡੈਡੀ ਨਾਲ ਵੀ ਗੱਲ ਕਰਦਾ ਹੈ, ਭੈਣ ਭਰਾਵਾਂ ਨਾਲ ਗੱਲ ਕਰਦਾ। ਉਹਦੇ ਇੱਕ ਬੱਚੇ ਦੁਆਲੇ 6-7 ਜਿਹੜੇ ਵਿਅਕਤੀ ਤਾਂ ਪਹਿਲਾਂ ਹੀ ਇਨਵੋਲਵ ਹੋ ਜਾਂਦੇ ਆ, ਉਹਨੂੰ ਆਈਡੀਆ ਦਿੰਦੇ ਨੇ, ਤੂੰ ਬੱਚੇ ਆਹ ਬਣਾਈ, ਦੂਜਾ ਉਹਦੀ ਸਿਸਟਰ ਕਹਿੰਦੀ ਇਹ ਬਣਾਈ, ਮੰਮੀ ਡੈਡੀ ਕਹਿੰਦੇ ਤੂੰ ਇਹ ਸ਼ੋਅ ਕਰੀਂ। ਤੋ ਇਸ ਤਰ੍ਹਾਂ ਮੈਂ ਸਮਝਦਾ ਕਿ ਜੇ ਅੱਜ ਦੱਸਿਆ ਗਿਆ ਕਿ ਇੱਥੇ 18 ਬੱਚਿਆਂ ਨੇ ਤੋਂ 20 ਤੱਕ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ ਔਰ 20 ਦੇ ਮਗਰ ਜੇ 5, 6, 6 ਉਹਨਾਂ ਦੇ ਘਰ ਦੇ ਲਾਈਏ ਤਾਂ 100 ਕੁ ਬੰਦਾ ਤਾਂ ਪਹਿਲਾਂ ਹੀ ਇਹ 'ਚ ਇਨਵੋਲਵ ਹੋ ਚੁੱਕਾ। ਬਾਕੀ ਅੱਜ ਸਕੂਲ ਦੀ ਅਸੈਂਬਲੀ ਹੋਏਗੀ, ਉਹਦੇ ਵਿੱਚ ਬੱਚੇ ਆਪਣੇ ਸਾਥੀਆਂ ਦਾ ਜਦੋਂ ਸਨਮਾਨ ਹੁੰਦਾ ਦੇਖਣਗੇ ਕਿ ਇਹ ਬੱਚਾ ਫਸਟ ਆਇਆ, ਸੈਕਿੰਡ, ਥਰਡ ਆਇਆ, ਤਾਂ ਉਹਦੇ ਨਾਲ ਹੋਰ ਵੀ ਸਾਡਾ ਮੈਸੇਜ ਬੱਚਿਆਂ ਵਿੱਚ ਜਾਊਗਾ।
ਤੇ ਉਪਕਾਰ ਸੁਸਾਇਟੀ ਵੱਲੋਂ ਸਾਡੇ ਸਕੂਲ 'ਚ ਜੋ ਆਰਟ ਕੰਪੀਟੀਸ਼ਨ ਕਰਾਇਆ, ਉਹਦੇ ਲਈ ਅਸੀਂ ਉਪਕਾਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਬੱਚਿਆਂ ਲਈ ਇੱਕ ਨਵੀਂ ਸੋਚ ਪੈਦਾ ਕਰ ਰਹੇ ਆ ਕਿ ਨਸ਼ਿਆਂ ਦੇ ਵਿਰੁੱਧ, ਕਿਉਂਕਿ ਅੱਜ ਕੱਲ੍ਹ ਨਸ਼ਾ ਜਿਸ ਤਰ੍ਹਾਂ ਬਹੁਤ ਚੱਲ ਰਿਹਾ ਆ, ਤੋ ਇਹਦੇ ਨਾਲ ਕਾਫੀ ਪ੍ਰਭਾਵ ਪੈ ਸਕਦਾ ਹੈ ਜੀ। ਤੋ ਅਸੀਂ ਫਿਰ ਇੱਕ ਵਾਰੀ ਉਪਕਾਰ ਸੁਸਾਇਟੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਅੱਜ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਵੱਲੋਂ ਜਿਵੇਂ ਏਜੰਡੇ ਲੈ ਕੇ ਚੱਲਦੇ ਆ, ਧੀਆਂ ਨੂੰ ਹੱਸ ਕੇ ਅਪਣਾਓ, ਪੁੱਤਰਾਂ ਨੂੰ ਨਸ਼ਿਆਂ ਤੋਂ ਬਚਾਓ। ਪੁੱਤਰਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਇੱਕ ਜਾਗਰੂਕਤਾ ਹੈ ਕਿ ਉਹਨਾਂ ਨੂੰ ਪੇਂਟਿੰਗ ਮੁਕਾਬਲੇ ਵਿੱਚ ਲੈ ਕੇ ਜਦੋਂ ਪੇਂਟਿੰਗਸ ਬਣਾਉਂਦੇ ਆ ਤਾਂ ਉਹ ਬੱਚੇ ਦੇਖਦੇ ਆ ਕਿ ਨਸ਼ੇ ਦੇ ਪ੍ਰਭਾਵ ਜਿਹੜੇ ਆ ਉਹ ਬੁਰੇ ਪੈਂਦੇ ਆ। ਭਾਵੇਂ ਕਿ ਬੱਚਾ ਕਿਸੇ ਨਾ ਕਿਸੇ ਤਰੀਕੇ ਨਸ਼ੇ ਵਿੱਚ ਇਨਵੋਲਵ ਵੀ ਹੋਵੇ, ਜਦੋਂ ਉਹ ਪੇਂਟਿੰਗਸ ਮੁਕਾਬਲੇ ਉਹਦੇ ਵਿੱਚ ਦੇਖਦਾ ਹੈ ਕਿ ਨਸ਼ਿਆਂ ਦੀ ਬੁਰਾਈ ਬੜੀ ਭੈੜੀ ਹੈ, ਜਿਵੇਂ ਕਿ ਨਸ਼ੇ ਛੱਡੋ, ਕੋਹੜ ਕੱਢੋ ਅਤੇ ਨਸ਼ੇ ਮੰਗਾਵੇ ਭੀਖ, ਇਸ ਤਰ੍ਹਾਂ ਦੇ ਜਦੋਂ ਸਲੋਗਨ ਬੱਚਾ ਪੜ੍ਹਦਾ, ਉਹਦੇ ਉੱਤੇ ਅਚੇਤ ਮਨ ਦੇ ਉੱਤੇ ਬੜਾ ਅਸਰ ਪੈਂਦਾ ਹੈ ਇਹਨਾਂ ਗੱਲਾਂ ਦਾ ਕਿ ਨਸ਼ੇ ਕਰਨੇ ਬੁਰੀ ਬੁਰੀ ਆਦਤ ਹੈ। ਇਸ ਕਰਕੇ ਉਹ ਜਿੱਥੇ ਉਹ ਪੇਂਟਿੰਗਸ ਕਰਦਾ ਹੈ, ਮੁਕਾਬਲੇ ਦੇ ਵਿੱਚ ਭਾਗ ਲੈਣ ਦੀ ਕੋਸ਼ਿਸ਼ ਹੈ ਉਹਦੀ, ਉਹਦੇ ਨਾਲ ਨਾਲ ਉਹ ਜਿਹੜਾ ਸੰਦੇਸ਼ ਹੈ ਉਹਨੂੰ ਵੀ ਆਪਣੇ ਮਨ ਦੇ ਅੰਦਰ ਵਸਾ ਕੇ ਉਹ ਦੂਜਿਆਂ ਨੂੰ ਵੀ ਪ੍ਰੇਰਨਾ ਸਰੋਤ ਬਣ ਸਕਦਾ ਹੈ, ਕਿਉਂਕਿ ਉਹ ਜਿਹੜੀ ਪੇਂਟਿੰਗਸ ਬਣਾ ਰਿਹਾ, ਉਹਦੇ ਨਾਲ ਜਿਹੜੀ ਪੇਂਟਿੰਗਸ ਹੈ ਉਹਦੇ ਵਿੱਚ ਜਿਹੜਾ ਉਹ ਸੰਦੇਸ਼ ਦੇਣਾ ਚਾਹੁੰਦਾ, ਉਹ ਆਪਣੇ ਜੀਵਨ ਦੇ ਵਿੱਚ ਵੀ ਉਹਨੂੰ ਢਾਲੇਗਾ। ਜੇ ਅੱਜ ਨਹੀਂ ਤਾਂ ਉਹ ਗਾਹੇ ਬਗਾਹੇ ਉਹਨੂੰ ਕਿਤੇ ਚੇਤਾ ਆਏਗਾ ਕਿ ਮੈਂ ਨਸ਼ਿਆਂ ਦੇ ਵਿਰੁੱਧ ਕਦੇ ਨਾ ਕਦੇ ਇਹ ਪਾਰਟੀਸਪੇਟ ਕੀਤਾ ਸੀ, ਮੈਂ ਸੰਦੇਸ਼ ਦਿੱਤਾ ਸੀ, ਅਤੇ ਸੰਦੇਸ਼ ਦੇਣ ਵਾਲਾ ਬੰਦਾ ਖੁਦ ਉਹਨੂੰ ਅਪਣਾਉਣ ਦੀ ਕੋਸ਼ਿਸ਼ ਕਰੇਗਾ। ਸੋ ਇਹ ਉਪਕਾਰ ਕੋਆਰਡੀਨੇਸ਼ਨ ਦਾ ਇੱਕ ਵਧੀਆ ਉਪਰਾਲਾ ਹੈ ਕਿ ਬੱਚਿਆਂ ਨੂੰ ਜਿੱਥੇ ਭਾਸ਼ਣਾਂ ਤੋਂ, ਹੋਰ ਲੋਕਾਂ ਦੇ ਭਾਸ਼ਣ ਸੁਣ ਕੇ, ਉੱਥੇ ਬੱਚਾ ਆਪ ਇਨਵੋਲਵ ਹੋ ਕੇ ਜਿੱਥੇ ਪੇਂਟਿੰਗਸ ਬਣਾ ਰਿਹਾ, ਲੋਕਾਂ ਨੂੰ ਸੰਦੇਸ਼ ਦੇ ਰਿਹਾ, ਉੱਥੇ ਉਹ ਆਪਣੇ ਆਪ ਨੂੰ ਵੀ ਇਹਦੇ ਵਿੱਚ ਇਨਵੋਲਵ ਕਰਕੇ ਆਪਣੇ ਆਪ ਨੂੰ ਵੀ ਨਸ਼ਿਆਂ ਦੀ ਭੈੜੀ ਆਦਤ ਤੋਂ ਬਚਾ ਸਕਦਾ ਹੈ। ਬਹੁਤ ਬਹੁਤ ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ 7 ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, Nawanshahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।